ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਪਹਿਲਾਂ ਦੋਸਤੋ, ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਤੇਂਦੂਏ ਨੇ ਕਹਿਰ ਮਚਾਇਆ ਹੋਇਆ ਸੀਗਾ। ਵੱਖ-ਵੱਖ ਪਿੰਡਾਂ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਪਿੰਡ, Patiala ਜ਼ਿਲ੍ਹੇ ਦੇ ਅਤੇ Barnala ਜ਼ਿਲ੍ਹੇ ਦੇ ਵਿੱਚ ਤੇਂਦੂਆ ਲਗਾਤਾਰ ਦੇਖਿਆ ਜਾ ਰਿਹਾ ਸੀ ਅਤੇ ਉਸਨੇ ਕਈ ਜਾਨਵਰਾਂ ਦੇ ਉੱਤੇ ਹਮਲਾ ਵੀ ਕੀਤਾ ਦੋਸਤੋ, ਅਤੇ ਹੁਣ ਤੱਕ ਤੇਂਦੂਆ ਵਣ ਵਿਭਾਗ ਤੋਂ ਨਹੀਂ ਫੜਿਆ ਗਿਆ। ਦੋਸਤੋ, ਦੂਸਰੇ ਪਾਸੇ ਇੱਕ ਭੇੜੀਏ ਨੇ 9 ਬੰਦਿਆਂ ਦੀ ਜਾਨ ਲੈ ਲਈ ਹੈ। ਦੋਸਤੋ, ਜੰਗਲੀ ਭੇੜੀਆ ਬਹੁਤ ਹੀ ਖੂੰਖਾਰ ਭੇੜੀਆ ਸੀਗਾ, ਜਿਸ ਨੇ ਕਿ ਘਰ ਦੇ ਵਿੱਚ ਆ ਕੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਕਿਸਾਨ ਖੇਤਾਂ ਦੇ ਵਿੱਚ ਜਾਂਦੇ ਨੇ ਤਾਂ ਉਹ ਉਹਨਾਂ ਦੇ ਉੱਤੇ ਅਟੈਕ ਕਰ ਦਿੰਦਾ ਗਾ। ਪਿੰਡ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਗਾ। ਉਧਰੋਂ ਦੋਸਤੋ, ਦੂਸਰੇ ਪਾਸੇ ਵਣ ਵਿਭਾਗ ਅਤੇ ਪੁਲਿਸ ਟੀਮਾਂ ਨੇ ਲਗਾਤਾਰ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਡਰੋਨ ਦੇ ਨਾਲ ਵੀ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੋਸਤੋ, ਹਲੇ ਤੱਕ ਦੋ ਭੇੜੀਏ ਹੀ ਫੜੇ ਗਏ ਨੇ ਵਣ ਵਿਭਾਗ ਵੱਲੋਂ, ਕਿਉਂਕਿ ਚਾਰ ਭੇੜੀਆਂ ਨੇ ਤਕਰੀਬਨ 9 ਬੰਦਿਆਂ ਦੀ ਜਾਨ ਲੈ ਲਈ ਹੈ। ਦੋਸਤੋ, ਜਿਹੜੀ ਇਹ ਖਬਰ ਹੈ, ਇਹ ਯੂਪੀ ਦੇ ਗੋਰਖਪੁਰ ਜ਼ਿਲ੍ਹੇ ਦੀ ਹੈ। ਉੱਥੋਂ ਦੇ ਇੱਕ ਪਿੰਡ ਦੇ ਵਿੱਚ ਤਕਰੀਬਨ ਚਾਰ ਭੇੜੀਆਂ ਨੇ ਹਮਲਾ ਕਰ ਦਿੱਤਾ ਅਤੇ ਬਹੁਤ ਸਾਰੇ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਅਤੇ ਤਕਰੀਬਨ 9 ਲੋਕਾਂ ਦੀ ਮੌਤ ਹੋ ਚੁੱਕੀ ਹੈ। ਦੋਸਤੋ, ਦੂਸਰੇ ਪਾਸੇ ਜੇਕਰ ਦੇਖੀਏ ਤਾਂ ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਨਾਲ ਤੇਂਦੂਆ ਲਗਾਤਾਰ ਹਾਲੇ ਤੱਕ ਤਾਂ ਪਸ਼ੂਆਂ ਦੇ ਉੱਤੇ ਹਮਲਾ ਕਰ ਰਿਹਾ, ਪਰ ਇਹ ਨਾ ਹੋਵੇ ਕਿਤੇ ਕੱਲ੍ਹ ਨੂੰ ਉਹ ਕਿਸੇ ਇਨਸਾਨ ਦੇ ਉੱਤੇ ਹਮਲਾ ਕਰ ਦੇਵੇ। ਪੰਜਾਬ ਦੇ ਵਿੱਚ ਵਣ ਵਿਭਾਗ ਅਤੇ ਹੋਰ ਟੀਮਾਂ ਨੂੰ ਬਹੁਤ ਜ਼ਿਆਦਾ ਸਤਰਕ ਹੋਣ ਦੀ ਲੋੜ ਹੈ, ਕਿਉਂਕਿ ਦੋਸਤੋ, ਤੇਂਦੂਆ ਕਿਸੇ ਦਾ ਵੀ ਨੁਕਸਾਨ ਕਰ ਸਕਦਾ ਹੈ। ਜਿਸ ਤਰ੍ਹਾਂ ਯੂਪੀ ਦੇ ਵਿੱਚ 9 ਬੰਦਿਆਂ ਦੀ ਮੌਤ ਹੋ ਚੁੱਕੀ ਹੈ, ਇਸ ਕਰਕੇ ਸਾਡੇ ਪੰਜਾਬ ਦੇ ਵਿੱਚ ਵੀ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਤੇਂਦੂਆ ਹਾਲੇ ਤੱਕ ਵਣ ਵਿਭਾਗ ਤੋਂ ਨਹੀਂ ਫੜਿਆ ਗਿਆ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।